ਕੀ ਚਮਕੌਰ ਦੀ ਗੜ੍ਹੀ ਚਮਕੌਰੇ ਜੱਟ ਦੀ ਸੀ, ਜਿਹਨੇ ਵਜ਼ੀਰ ਖਾਂ ਕੋਲ ਗੜ੍ਹੀ 'ਚ ਲੁਕੇ ਹੋਏ ਗੁਰੂ ਸਾਹਿਬ ਦੀ ਗੁਪਤ ਖ਼ਬਰ ਭਿਜਵਾਈ ਸੀ? ਦਰਅਸਲ ਚਮਕੌਰ ਦੀ ਜੰਗ ਕਿਸੇ ਗੜ੍ਹੀ 'ਚ ਨਹੀਂ, ਸਗੋਂ ਇੱਕ ਡੇਢ ਸੌ ਸਾਲ ਪੁਰਾਣੀ ਸ਼ਾਹੀ ਹਵੇਲੀ ਵਿੱਚ ਹੋਈ ਸੀ। ਆਖਿਰ ਕਿਹੋ ਜਿਹੀ ਸੀ ਇਹ ਹਵੇਲੀ ਦੀ ਬਣਾਵਟ ਤੇ ਕੌਣ ਸੀ ਉਸ ਹਵੇਲੀ ਦਾ ਮਾਲਕ? ਕੀ ਹੈ ਇਸ ਹਵੇਲੀ ਦਾ ਸੰਪੂਰਨ ਇਤਿਹਾਸ, ਜੋ ਚਮਕੌਰ ਦੀ ਜੰਗ ਤੋਂ ਛੇ ਸੌ ਸਾਲ ਪਹਿਲਾਂ ਤੋਂ ਸ਼ੁਰੂ ਹੁੰਦਾ ਹੈ? ਜਾਣਾਂਗੇ ਸਭ ਕੁਝ ਅੱਜ ਦੀ ਇਸ ਵੀਡੀਓ ਵਿੱਚ। ਪਰ ਅੱਗੇ ਵਧਣ ਤੋਂ ਪਹਿਲਾਂ ਸਾਡੀ ਛੋਟੀ ਜਿਹੀ ਬੇਨਤੀ ਹੈ ਕਿ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਤਿਹਾਸਕ ਚਮਕੌਰ ਦੀ ਗੜ੍ਹੀ ਦੇ ਇਤਿਹਾਸ ਨੂੰ ਡਿਟੇਲ 'ਚ ਜਾਣਨ ਲਈ ਆਪਾਂ ਨੂੰ ਚਮਕੌਰ ਦੀ ਜੰਗ ਤੋਂ ਵੀ ਛੇ ਸੌ ਸਾਲ ਪਿੱਛੇ ਜਾ ਕੇ ਸ਼ੁਰੂਆਤ ਕਰਨੀ ਪਵੇਗੀ, ਜਦੋਂ ਪੰਜਾਬ ਦੇ ਇਲਾਕੇ 'ਚ ਸ਼ਹਾਬੂਦੀਨ ਪਠਾਨ ਦਾ ਰਾਜ ਸੀ। ਇਹ ਗਿਆਰਾਂ ਸੌ ਬੱਤੀ ਤੇਤੀ ਦੇ ਆਸ-ਪਾਸ ਦੀ ਘਟਨਾ ਹੈ, ਜਦੋਂ ਰਾਜਸਥਾਨ ਦੇ ਬੀਲਾਵਾਲਾ ਇਲਾਕੇ ਦੇ ਦੋ ਰਾਜਕੁਮਾਰ ਕੁੰਵਰ ਹਰਪਾਲ ਤੇ ਕੁੰਵਰ ਕਸ਼ਪਾਲ ਮਾਤਾ ਜਵਾਲਾ ਦੇਵੀ ਦੇ ਦਰਸ਼ਨ ਕਰਨ ਜਾਂਦੇ ਹੋਏ ਇੱਥੇ ਸਤਲੁਜ ਦੇ ਕੰਢੇ ਤੇ ਆਪਣੇ ਕਾਫਲੇ ਸਮੇਤ ਪੜਾਅ ਲਾਉਂਦੇ ਹਨ। ਰਾਜਸਥਾਨੀ ਮਾਰਵਾੜੀ ਨਸਲ ਦੇ ਘੋੜੇ ਬੜੇ ਹੀ ਸ਼ਾਨਦਾਰ ਮੰਨੇ ਜਾਂਦੇ ਹਨ ਤੇ ਜਿੱਦਾਂ ਕਿ ਆਪਾਂ ਜਾਣਦੇ ਹਾਂ ਕਿ ਜਿਵੇਂ ਅੱਜ ਕੱਲ੍ਹ ਵੱਡੀਆਂ ਵੱਡੀਆਂ ਗੱਡੀਆਂ ਵਾਲਿਆਂ ਦੀ ਟੌਰ ਹੁੰਦੀ ਹੈ, ਉਹਨਾਂ ਸਮੇਂ ਵੱਡੇ ਵੱਡੇ ਰਾਜੇ ਮਹਾਰਾਜੇ ਮਹਿੰਗੀ ਨਸਲ ਦੇ ਘੋੜੇ ਰੱਖਣ ਦੇ ਸ਼ੌਕੀਨ ਸਨ। ਜਦੋਂ ਸ਼ਹਾਬੂਦੀਨ ਨੂੰ ਇਹਨਾਂ ਭਰਾਵਾਂ ਦੇ ਮਾਰਵਾੜੀ ਘੋੜਿਆਂ ਦੀ ਸ਼ੋਭਾ ਬਾਰੇ ਪਤਾ ਲੱਗਾ ਤਾਂ ਉਹਨਾਂ ਖਰੀਦਣ ਦੀ ਪੇਸ਼ਕਸ਼ ਕਰ ਦਿੱਤੀ। ਪਰ ਇੱਧਰੋਂ ਇਹ ਦੋਵੇਂ ਭਰਾ ਉੱਚੇ ਖਾਨਦਾਨ ਨਾਲ ਸੰਬੰਧ ਰੱਖਦੇ ਸਨ, ਸੋ ਉਹਨਾਂ ਨੇ ਘੋੜੇ ਦੇਣ ਤੋਂ ਮਨ੍ਹਾ ਕਰ ਦਿੱਤਾ। ਪਰ ਸ਼ਹਾਬੂਦੀਨ ਪਠਾਨ ਨੂੰ ਤਾਂ ਕਿਸੇ ਵੀ ਹਾਲਤ ਵਿੱਚ ਉਹ ਘੋੜੇ ਚਾਹੀਦੇ ਹੀ ਸਨ। ਸੋ ਅੰਤ ਵਿੱਚ ਸੌਦਾ ਹੋਇਆ ਕਿ ਸੌ ਮਾਰਵਾੜੀ ਘੋੜਿਆਂ ਦੇ ਬਦਲੇ ਦੋਵੇਂ ਭਰਾ ਸੂਰਜ ਦੀ ਪਹਿਲੀ ਕਿਰਨ ਤੋਂ ਲੈ ਕੇ ਘੋੜਾ ਭਜਾਉਣਾ ਸ਼ੁਰੂ ਕਰਨਗੇ ਤੇ ਸੂਰਜ ਡੁੱਬਣ ਤੱਕ ਜਿਹਨੇ ਜਿੰਨਾ ਇਲਾਕਾ ਕਵਰ ਕਰ ਲਿਆ, ਉਹਦੀ ਮਲਕੀਅਤ ਉਸ ਦੇ ਨਾਂ ਕਰ ਦਿੱਤੀ ਜਾਊਗੀ। ਹੁਣ ਸੁਣਨ ਵਿੱਚ ਤਾਂ ਇਹ ਕਾਫੀ ਮਹਿੰਗਾ ਸੌਦਾ ਲੱਗਦਾ ਹੈ, ਪਰ ਇਸ ਗੱਲ ਦੀ ਪੁਸ਼ਟੀ ਇਹਨਾਂ ਦੋਹਾਂ ਰਾਜਕੁਮਾਰਾਂ ਦੀਆਂ ਅੱਜ ਕੱਲ੍ਹ ਦੀਆਂ ਪੀੜ੍ਹੀਆਂ ਵੀ ਕਰਦੀਆਂ ਹਨ। ਸੋ ਸੌਦੇ ਮੁਤਾਬਕ ਕੁੰਵਰ ਹਰਪਾਲ ਨੇ ਰੋਪੜ ਵਾਲੇ ਪਾਸੇ ਤੇ ਕੁੰਵਰ ਕਸ਼ਪਾਲ ਨੇ ਦਰਿਆ ਦੇ ਦੂਜੇ ਪਾਸੇ ਆਪਣਾ ਇਲਾਕਾ ਮੰਨ ਲਿਆ। ਅੱਜ ਵੀ ਆਪਾਂ ਅਠਾਰਾਂ ਸੌ ਤਰਾਸੀ ਦੇ ਲਗਭਗ ਲਾਗੇ ਤਾਗੇ ਤਿਆਰ ਕੀਤਾ ਗਿਆ ਸਭ ਤੋਂ ਪਹਿਲਾਂ ਜ਼ਮੀਨੀ ਰਿਕਾਰਡ ਪੜ੍ਹੀਏ ਤਾਂ ਇਹ ਮਲਕੀਅਤ ਇਹਨਾਂ ਦੋਹਾਂ ਦੇ ਨਾਂ ਹੀ ਬੋਲਦੀ ਹੈ। ਪਰਿਵਾਰਕ ਪੀੜ੍ਹੀਆਂ ਅੱਗੇ ਵਧਦੀਆਂ ਗਈਆਂ ਤੇ ਇਲਾਕਿਆਂ ਦੀ ਵੰਡ ਹੁੰਦੀ ਗਈ। ਸੰਨ ਪੰਦਰਾਂ ਸੌ ਸੱਠ ਦੇ ਆਸ-ਪਾਸ ਇਹ ਨੌ ਸੌ ਤੀਹ ਪਿੰਡਾਂ ਦੀ ਵੰਡ ਇੱਕ ਪੁੱਤਰ ਦੇ ਹਿੱਸੇ ਆਈ, ਜਿਨ੍ਹਾਂ ਨੇ ਫਿਰ ਇਸ ਇਲਾਕੇ ਦਾ ਪੰਦਰਾਂ ਸੌ ਪੈਂਹਠ ਦੇ ਨੇੜੇ ਇੱਕ ਸ਼ਾਨਦਾਰ ਹਵੇਲੀ ਦੀ ਉਸਾਰੀ ਕਰਵਾਈ, ਜਿਹਨੂੰ ਅੱਜ ਆਪਾਂ ਚਮਕੌਰ ਦੀ ਗੜ੍ਹੀ ਦੇ ਰੂਪ ਵਿੱਚ ਜਾਣਦੇ ਹਾਂ। ਅਸਲ ਵਿੱਚ ਇਹ ਸ਼ਾਹੀ ਪਰਿਵਾਰ ਦੀ ਸ਼ਾਨਦਾਰ ਹਵੇਲੀ ਸੀ, ਪਰ ਗੁਰੂ ਸਾਹਿਬ ਨੇ ਇਸ ਹਵੇਲੀ ਨੂੰ ਇੱਕ ਕਿਲ੍ਹੇ ਦੀ ਵਰਤੋਂ ਵਿੱਚ ਲਿਆ।
ਪਰ ਇਹ ਕਿਲ੍ਹੇ ਜਿੰਨੀ ਵੱਡੀ ਨਹੀਂ ਸੀ। ਇਤਿਹਾਸ ਵਿੱਚ ਇਸ ਨੂੰ ਗੜ੍ਹੀ ਕਿਹਾ ਗਿਆ ਹੈ। ਹੁਣ ਆਉਂਦੇ ਹਾਂ ਇਸ ਗੱਲ ਤੇ ਕਿ ਜੰਗ ਦੇ ਸਮੇਂ ਹਵੇਲੀ ਦਾ ਮਾਲਕ ਕੌਣ ਸੀ, ਜੋ ਸਵਾਲ ਅੱਜ ਕਈ ਥਾਵਾਂ ਤੇ ਚਰਚਾ ਵਿੱਚ ਚੱਲ ਰਿਹਾ ਹੈ। ਆਖਿਰ ਸੱਚਮੁੱਚ ਕਿਸੇ ਜੱਟ ਨੇ ਗੁਰੂ ਜੀ ਦੀ ਮੁਖਬਰੀ ਕੀਤੀ ਸੀ? ਆਓ ਇਸ ਸਵਾਲ ਦੇ ਜਵਾਬ ਲੱਭਣ ਦੀ ਕੋਸ਼ਿਸ਼ ਕਰੀਏ। ਇਸ ਹਵੇਲੀ ਦੇ ਮਾਲਕ ਬਾਰੇ ਕਈ ਇਤਿਹਾਸਕ ਸਰੋਤਾਂ ਵਿੱਚ ਜ਼ਿਕਰ ਮਿਲਦਾ ਹੈ। ਸਭ ਤੋਂ ਪਹਿਲਾ ਸਰੋਤ ਗੁਰੂ ਸੋਭਾ ਗ੍ਰੰਥ ਕਵੀ ਸੈਨਾਪਤ ਜੀ ਦਾ ਲਿਖਿਆ ਹੋਇਆ, ਜੋ ਕਿ ਇਸ ਜੰਗ ਤੋਂ ਸਿਰਫ ਸੱਤ ਸਾਲਾਂ ਬਾਅਦ ਸਤਾਰਾਂ ਸੌ ਗਿਆਰਾਂ ਵਿੱਚ ਲਿਖਿਆ ਗਿਆ ਸੀ। ਉਹਦੇ 'ਚ ਜ਼ਿਕਰ ਮਿਲਦਾ ਹੈ ਕਿ ਚਮਕੌਰ ਪਹੁੰਚ ਕੇ ਹਵੇਲੀ ਦੇ ਲਾਗੇ ਹੀ ਇੱਕ ਬਾਗ ਵਿੱਚ ਗੁਰੂ ਸਾਹਿਬ ਨੇ ਕੁਝ ਸਮਾਂ ਆਰਾਮ ਕੀਤਾ। ਉਸੇ ਸਮੇਂ ਹੀ ਉਹ ਜ਼ਿਮੀਂਦਾਰ ਜੋ ਉਸ ਬਾਗ ਦਾ ਤੇ ਉਸ ਹਵੇਲੀ ਦਾ ਮਾਲਕ ਸੀ, ਉੱਥੇ ਆ ਪਹੁੰਚਿਆ ਤੇ ਗੁਰੂ ਸਾਹਿਬ ਨੂੰ ਅਰਜ਼ ਕਰਦਾ ਹੈ ਕਿ ਸਤਿਗੁਰੂ ਪਾਤਸ਼ਾਹ ਉਸ ਦੀ ਹਵੇਲੀ ਵਿੱਚ ਆ ਜਾਣ ਤੇ ਜੇ ਚਾਹਣ ਤਾਂ ਇਸ ਹਵੇਲੀ ਨੂੰ ਮੋਰਚਾਬੰਦੀ ਲਈ ਗੜ੍ਹੀ ਦੇ ਰੂਪ ਵਿੱਚ ਇਸ ਨੂੰ ਵਰਤੋਂ ਵਿੱਚ ਲੈ ਸਕਦੇ ਹਨ। ਇਸ ਤੋਂ ਬਾਅਦ ਥੋੜ੍ਹਾ ਅੱਗੇ ਹੋਰ ਆ ਜਾਈਏ ਤਾਂ ਇੱਕ ਹੋਰ ਗ੍ਰੰਥ ਸਾਹਮਣੇ ਆਉਂਦਾ ਹੈ, ਗੁਰੂ ਲਿਬਾਸ ਪਾਤਸ਼ਾਹੀ ਦਸਵੀਂ। ਇਹ ਗ੍ਰੰਥ ਕਿਹਨੇ ਲਿਖਿਆ, ਕਦੋਂ ਲਿਖਿਆ, ਇਹਦੇ ਲਿਖਾਰੀ ਦਾ ਪਿਛੋਕੜ ਕੀ ਹੈ ਤੇ ਉਹਨੇ ਜਾਣਕਾਰੀ ਕਿੱਥੋਂ ਹਾਸਲ ਕੀਤੀ, ਇਸ ਗੱਲ ਦਾ ਕਿਤੇ ਕੋਈ ਜ਼ਿਕਰ ਨਹੀਂ ਮਿਲਦਾ। ਹਾਂ, ਇਹਦੇ ਖਰੜਿਆਂ ਦੇ ਕਾਗਜ਼ ਹੀ ਸਰਚ ਕਰਨ ਤੋਂ ਪਤਾ ਲੱਗਦਾ ਹੈ ਕਿ ਇਹ ਗ੍ਰੰਥ ਸਤਾਰਾਂ ਸੌ ਤਰਤਾਲੀ ਈਸਵੀ ਦੇ ਆਸ-ਪਾਸ ਹੀ ਲਿਖਿਆ ਗਿਆ ਹੋਵੇਗਾ। ਅੱਜ ਇਸ ਨੂੰ ਕਿਸੇ ਕੌਰ ਸਿੰਘ ਲਿਖਾਰੀ ਦੇ ਨਾਂ ਹੇਠ ਪ੍ਰਕਾਸ਼ਿਤ ਕੀਤਾ ਜਾ ਰਿਹਾ ਹੈ। ਕੌਰ ਸਿੰਘ ਕੌਣ ਹੈ, ਸ਼ਾਇਦ ਕੋਈ ਨਹੀਂ ਜਾਣਦਾ। ਇਸ ਗ੍ਰੰਥ ਵਿੱਚ ਜ਼ਿਕਰ ਮਿਲਦਾ ਹੈ ਕਿ ਜ਼ਿਮੀਂਦਾਰਾਂ ਨੇ ਬਾਗ ਦਾ ਆਰਾਮ ਕਰ ਰਹੇ ਗੁਰੂ ਸਾਹਿਬ ਨੂੰ ਗੜ੍ਹੀ 'ਚ ਆ ਜਾਣ ਲਈ ਬੇਨਤੀ ਕੀਤੀ ਤੇ ਜਦੋਂ ਗੁਰੂ ਸਾਹਿਬ ਤੇ ਸਾਰੇ ਸਿੰਘ ਗੜ੍ਹੀ 'ਚ ਪ੍ਰਵੇਸ਼ ਕਰ ਗਏ ਤਾਂ ਇਸ ਲਾਲਚੀ ਜ਼ਿਮੀਂਦਾਰ ਨੇ ਪਹਾੜੀ ਰਾਜੇ ਨੂੰ ਚਿੱਠੀ ਲਿਖ ਕੇ ਮੁਖਬਰੀ ਕਰ ਦਿੱਤੀ ਕਿ ਗੁਰੂ ਸਾਹਿਬ ਜੀ ਇੱਥੇ ਮੇਰੀ ਹਵੇਲੀ 'ਚ ਰੁਕੇ ਹੋਏ ਹਨ ਤੇ ਤੁਸੀਂ ਛੇਤੀ ਆ ਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਓ। ਪਰ ਇੱਥੇ ਤੱਥਾਂ ਦੀ ਕਿੰਨੀ ਤਰੋੜ ਮਰੋੜ ਕੀਤੀ ਗਈ ਹੈ, ਤੁਸੀਂ ਜਾਣ ਕੇ ਹੈਰਾਨ ਹੋ ਜਾਵੋਗੇ। ਚਮਕੌਰ ਦੀ ਜੰਗ ਹੋਈ ਸੀ ਸਤਾਰਾਂ ਸੌ ਚਾਰ ਵਿੱਚ ਤੇ ਪਹਾੜੀ ਰਾਜਾ ਭੀਮ ਚੰਦ ਤਾਂ ਇਹ ਤੋਂ ਕਈ ਸਾਲ ਪਹਿਲਾਂ ਸੋਲਾਂ ਸੌ ਬਾਨਵੇਂ ਵਿੱਚ ਹੀ ਮਰ ਚੁੱਕਿਆ ਸੀ। ਸੋ ਇਹ ਸਰੋਤ ਇਤਿਹਾਸਕ ਕਸਵੱਟੀ ਤੇ ਖਰਾ ਨਹੀਂ ਉਤਰਦਾ। ਇਸ ਤੋਂ ਬਾਅਦ ਤਿੰਨ ਚਾਰ ਹੋਰ ਗ੍ਰੰਥਾਂ ਦਾ ਵੀ ਜ਼ਿਕਰ ਮਿਲਦਾ ਹੈ। ਕਿਸੇ 'ਚ ਲਿਖਿਆ ਮਿਲਦਾ ਹੈ ਕਿ ਇਹ ਤਿੰਨ ਭਰਾ ਸਨ ਜਿਨ੍ਹਾਂ ਨੇ ਗੁਰੂ ਸਾਹਿਬ ਕੋਲ ਆ ਕੇ ਗੜ੍ਹੀ 'ਚ ਆ ਜਾਣ ਕੇ ਬੇਨਤੀ ਕੀਤੀ ਕਿ ਕਿਤੇ ਲਿਖਿਆ ਮਿਲਦਾ ਹੈ ਕਿ ਇਸ ਹਵੇਲੀ ਦੇ ਮਾਲਕ ਦੋ ਭਰਾ ਸਨ। ਇੱਕ ਨੇ ਹਵੇਲੀ ਤੇ ਕਬਜ਼ਾ ਕੀਤਾ ਹੋਇਆ ਸੀ ਤੇ ਉਹਦੇ ਤੋਂ ਕਬਜ਼ਾ ਛੁਡਾਉਣ ਲਈ ਦੂਸਰੇ ਨੇ ਹਵੇਲੀ ਛੁਡਾਉਣ ਲਈ ਗੁਰੂ ਸਾਹਿਬ ਜੀ ਨੂੰ ਸਪੁਰਦ ਕਰ ਦਿੱਤੀ।
ਪਰ ਅਸਲ ਗ੍ਰੰਥ ਜਿਹਦੇ ਤੋਂ ਪੂਰੀ ਗੱਲ ਪਤਾ ਲੱਗਦੀ ਹੈ, ਉਹ ਹੈ ਭਾਈ ਰਤਨ ਸਿੰਘ ਭੰਗੂ ਦਾ ਲਿਖਿਆ ਹੋਇਆ ਪ੍ਰਾਚੀਨ ਪੰਥ ਪ੍ਰਕਾਸ਼ ਗ੍ਰੰਥ। ਉਹਨਾਂ ਮੁਤਾਬਕ ਰਾਜਕੁਮਾਰ ਹਰਪਾਲ ਤੇ ਕਸ਼ਪਾਲ ਦੀ ਪੀੜ੍ਹੀਆਂ 'ਚੋਂ ਉਸ ਸਮੇਂ ਗੜ੍ਹੀ ਦੇ ਮਾਲਕ ਸਨ ਬੁਧੀ ਚੰਦ ਰਾਵਤ ਜੀ। ਇਹ ਰਾਵਤ ਕੋਈ ਗੋਤ ਜਾਂ ਸਰਨੇਮ ਨਹੀਂ ਹੁੰਦਾ। ਰਾਵਤ ਇੱਕ ਉਪਾਧੀ ਹੁੰਦੀ ਹੈ ਜੋ ਉਸ ਸੂਰਮੇ ਨੂੰ ਦਿੱਤੀ ਜਾਂਦੀ ਹੈ ਜੋ ਜੰਗੇ ਮੈਦਾਨ 'ਚ ਇਲਾਕਾ ਸੌ ਤੋਂ ਵੱਧ ਵੈਰੀਆਂ ਦਾ ਗਾਟਾ ਲਾਹ ਦਿੰਦਾ ਹੈ। ਦਰਅਸਲ ਅੱਜ ਆਪਣੇ 'ਚੋਂ ਜ਼ਿਆਦਾਤਰ ਨੂੰ ਲੱਗਦਾ ਹੈ ਕਿ ਅਸਲ ਵਿੱਚ ਉਸ ਸਮੇਂ ਉਵੇਂ ਨਹੀਂ ਸੀ ਹੋਇਆ। ਗੁਰੂ ਸਾਹਿਬ ਨਾਲ ਦੇ ਸਿੰਘਾਂ ਤੇ ਦੂਜੇ ਪਾਸੇ ਮਾਤਾ ਗੁਜਰ ਕੌਰ ਦੇ ਛੋਟੇ ਸਾਹਿਬਜ਼ਾਦਿਆਂ ਨਾਲ ਅਚਨਚੇਤ ਹੀ ਜਿਵੇਂ ਰਾਹ ਦਿਖਿਆ ਉੱਧਰ ਨੂੰ ਅੱਗੇ ਵਧਦੇ ਗਏ। ਬਿਲਕੁਲ ਨਹੀਂ, ਅਨੰਦਪੁਰ ਸਾਹਿਬ ਛੱਡਣ ਤੋਂ ਪਹਿਲਾਂ ਹੀ ਇਹ ਪੱਕੇ ਤੌਰ 'ਤੇ ਤੈਅ ਹੋ ਗਿਆ ਸੀ ਕਿ ਸਰਸਾ ਨਦੀ ਪਾਰ ਕਰਨ ਤੋਂ ਬਾਅਦ ਕਿਹੜੇ-ਕਿਹੜੇ ਇਲਾਕੇ 'ਚੋਂ ਹੁੰਦੇ ਹੋਏ ਕਿਹੜੀ-ਕਿਹੜੀ ਜਗ੍ਹਾ 'ਤੇ ਰੁਕ ਕੇ ਅੱਗੇ ਵਧਣਾ ਹੈ। ਨਿਹੰਗ ਖਾਨ ਜਿਹਦੇ ਕੋਲ ਦਸ਼ਮੇਸ਼ ਸਭ ਤੋਂ ਪਹਿਲਾਂ ਰੁਕੇ ਸਨ, ਉਹ ਪਰਿਵਾਰ ਪੀੜ੍ਹੀਆਂ ਤੋਂ ਹੀ ਗੁਰੂ ਘਰ ਦਾ ਸ਼ਰਧਾਲੂ ਸੀ। ਕੁਝ ਪੰਜ ਗੁਰੂ ਸਾਹਿਬਾਨਾਂ ਦੇ ਚਰਨ ਪੈ ਚੁੱਕੇ ਸਨ। ਨਿਹੰਗ ਖਾਨ ਦੀ ਉਹਨਾਂ ਭਾਗਾਂ ਭਰੀ ਹਵੇਲੀ ਵਿੱਚ। ਇਸ ਤੋਂ ਇਲਾਵਾ ਚਮਕੌਰ ਦੀ ਗੜ੍ਹੀ ਤੋਂ ਬਾਅਦ ਗੁਲਾਬੇ ਤੇ ਪੰਜਾਬੇ ਦਾ ਘਰ ਤੇ ਫਿਰ ਨਬੀ ਖਾਂ ਤੇ ਗਨੀ ਖਾਂ ਤੱਕ ਗੁਰੂ ਸਾਹਿਬ ਸਿਰਫ ਉਸ ਥਾਂ 'ਤੇ ਹੀ ਰੁਕੇ ਸਨ, ਜਿਹੜੇ ਗੁਰਸੇਵਕ ਹੱਦੋਂ ਵੱਧ ਵਿਸ਼ਵਾਸਯੋਗ ਸਨ। ਤੇ ਇਸ ਤੋਂ ਇਲਾਵਾ ਇਹ ਵੀ ਜ਼ਿਕਰ ਮਿਲਦਾ ਹੈ ਕਿ ਦੋ ਕੁ ਸਾਲ ਪਹਿਲਾਂ ਕੁਰੂਕਸ਼ੇਤਰ ਤੋਂ ਵਾਪਸ ਆਉਂਦਿਆਂ ਚਮਕੌਰ ਦੀ ਧਰਤੀ 'ਤੇ ਗੁਰੂ ਸਾਹਿਬ ਪਹਿਲਾਂ ਵੀ ਆ ਚੁੱਕੇ ਹਨ। ਇੱਥੇ ਉਹਨਾਂ ਨੇ ਛੋਟੀ ਜਿਹੀ ਜੰਗ ਵੀ ਲੜੀ ਸੀ। ਚਮਕੌਰ ਦੀ ਗੜ੍ਹੀ ਦੇ ਮਾਲਕ ਗੁਰੂ ਸਾਹਿਬ ਦੇ ਪੱਕੇ ਸ਼ਰਧਾਲੂ ਰਹੇ ਹੋਣਗੇ। ਤੇ ਇਸ ਤੋਂ ਇਲਾਵਾ ਇੱਕ ਹੋਰ ਜ਼ਰੂਰੀ ਗੱਲ, ਭਾਰਤ ਪੁਰਾਤਨ ਵਿਭਾਗ ਦੇ ਖੋਜਕਰਤਾ ਡਬਲਿਊ ਡੀ ਸ਼ਰਮਾ ਨੇ ਸੰਨ ਦੋ ਹਜ਼ਾਰ ਵਿੱਚ ਇੱਕ ਰਿਪੋਰਟ ਤਿਆਰ ਕੀਤੀ ਸੀ। ਉਹਨਾਂ ਨੇ ਲਿਖਿਆ ਸੀ ਕਿ ਸੰਘਣੀ ਆਬਾਦੀ ਹੋਣ ਕਰਕੇ ਇਸ ਇਲਾਕੇ ਦੀ ਖੁਦਾਈ ਤਾਂ ਨਹੀਂ ਕੀਤੀ ਜਾ ਸਕਦੀ, ਪਰ ਜਿੰਨੀ ਕੁ ਥਾਂ 'ਤੇ ਵੀ ਅਸੀਂ ਖੁਦਾਈ ਕੀਤੀ, ਉੱਥੋਂ ਮਿਲੇ ਚਮਕੀਲੇ ਬਰਤਨਾਂ ਤੋਂ ਇਹ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਚਮਕੌਰ ਦਾ ਕਸਬਾ, ਮੰਡੀ ਜਾਂ ਪਿੰਡ ਵੀ ਉਸ ਸਮੇਂ ਰਿਹਾ ਹੋਵੇਗਾ। ਉਹ ਇਸ ਥਾਂ 'ਤੇ ਬਣਾਏ ਜਾਣ ਵਾਲੇ ਚਮਕੀਲੇ ਬਰਤਨਾਂ ਦਾ ਵੱਡਾ ਵਪਾਰ ਕੇਂਦਰ ਸੀ। ਇਸ ਕਰਕੇ ਇਸ ਸਥਾਨ ਦਾ ਨਾਂ ਚਮਕੌਰ ਪਿਆ। ਸੋ ਚਮਕੌਰੇ ਨਾਂ ਦਾ ਬੰਦਾ ਇਤਿਹਾਸ ਵਿੱਚ ਹੋਇਆ ਵੀ ਹੈ, ਇਸ ਗੱਲ ਦਾ ਕਿਤੇ ਕੋਈ ਜ਼ਿਕਰ ਨਹੀਂ ਮਿਲਦਾ। ਹੁਣ ਆਪਾਂ ਗੱਲ ਕਰਦੇ ਹਾਂ ਚਮਕੌਰ ਦੀ ਗੜ੍ਹੀ ਦੀ ਬਣਾਵਟ ਬਾਰੇ। ਤਾਂ ਜਿੱਦਾਂ ਕਿ ਆਪਾਂ ਹੁਣੇ ਜ਼ਿਕਰ ਕੀਤਾ, ਇਹ ਕੋਈ ਗੜ੍ਹੀ ਨਹੀਂ, ਇਲਾਕੇ ਦੇ ਪਰਿਵਾਰ ਦੀ ਇੱਕ ਸ਼ਾਨਦਾਰ ਹਵੇਲੀ ਸੀ ਜੋ ਚਮਕੌਰ ਦੀ ਇਤਿਹਾਸਕ ਜੰਗ ਤੋਂ ਡੇਢ ਸੌ ਸਾਲ ਪਹਿਲਾਂ ਉਸਾਰੀ ਗਈ ਸੀ। ਦਰ ਪਿੰਡ ਤੋਂ ਬਾਹਰ ਇਹ ਉੱਚੀ ਪਹਾੜੀ 'ਤੇ ਉਸਾਰੀ ਗਈ ਉੱਚੀ ਹਵੇਲੀ ਗੁਰੂ ਸਾਹਿਬ ਨੇ ਇਸ ਲਈ ਚੁਣੀ ਸੀ ਕਿਉਂਕਿ ਜੰਗੀ ਨੀਤੀਆਂ ਦੇ ਹਿਸਾਬ ਨਾਲ ਉਹ ਇੱਕ ਢੁਕਵੀਂ ਜਗ੍ਹਾ ਸੀ। ਹਾਲਾਂਕਿ ਜਿਵੇਂ ਫਿਲਮਾਂ ਵਿੱਚ ਦਿਖਾਇਆ ਜਾਂਦਾ ਹੈ ਕਿ ਇਹ ਗੜ੍ਹੀ ਕੋਈ ਇੰਨੀ ਜ਼ਿਆਦਾ ਵੱਡੀ ਨਹੀਂ ਸੀ। ਜ਼ਮੀਨੀ ਮੰਜ਼ਿਲ 'ਤੇ ਤਿੰਨ ਕੁ ਕਮਰੇ ਸੀ। ਇਸ ਤੋਂ ਬਾਅਦ ਉੱਪਰ ਜਾਣ ਲਈ ਪੌੜੀਆਂ ਦਾ ਰਸਤਾ ਸੀ ਤੇ ਪਹਿਲੀ ਮੰਜ਼ਿਲ 'ਤੇ ਖੁੱਲ੍ਹਾ ਚੁਬਾਰਾ ਸੀ। ਇਸ ਨੂੰ ਇਤਿਹਾਸਕ ਸਰੋਤਾਂ ਵਿੱਚ ਅਟਾਰੀ ਦਾ ਨਾਂ ਦਿੱਤਾ ਗਿਆ ਹੈ ਤੇ ਜੰਗ ਦੇ ਸਮੇਂ ਅਟਾਰੀ ਵਿੱਚ ਦੋਵੇਂ ਸਾਹਿਬਜ਼ਾਦਿਆਂ ਦੇ ਦੋ ਹੋਰ ਸਿੰਘਾਂ ਦੇ ਨਾਲ ਗੁਰੂ ਸਾਹਿਬ ਆਪ ਮੌਜੂਦ ਸਨ। ਉਚਾਈ ਤੇ ਹੋਣ ਕਰਕੇ ਦੂਰ ਦੂਰ ਤੱਕ ਦੁਸ਼ਮਣ ਗੁਰੂ ਸਾਹਿਬ ਨੂੰ ਦਿਖਾਈ ਦਿੰਦੇ ਸਨ। ਜਿਹੜੀ ਪਹਾੜੀ ਤੇ ਗੜ੍ਹੀ ਉਸਾਰੀ ਗਈ ਸੀ, ਪਹਿਲਾਂ ਤਾਂ ਉਹ ਜ਼ਮੀਨ ਨਾਲੋਂ ਕਾਫੀ ਉਚਾਈ ਤੇ ਸੀ। ਹੁਣ ਤਾਂ ਚਲੋ ਇਲਾਕੇ ਦਾ ਵਿਕਾਸ ਹੁੰਦਾ ਗਿਆ, ਸੜਕਾਂ ਤੇ ਘਰਾਂ ਦੀਆਂ ਭਰਤੀਆਂ ਪੈਂਦੀਆਂ ਗਈਆਂ, ਪਰ ਅੱਜ ਤੋਂ ਸਾਢੇ ਤਿੰਨ ਸੌ ਸਾਲ ਪਹਿਲਾਂ ਪਰ ਅੱਜ ਤੋਂ ਤਿੰਨ ਸੌ ਸਾਲ ਪਹਿਲਾਂ ਇਹਦੀ ਉਚਾਈ ਤਕਰੀਬਨ ਅੱਸੀ ਤੋਂ ਨੱਬੇ ਫੁੱਟ ਸੀ ਤੇ ਫੌਜਾਂ ਨੇ ਘੇਰਾ ਪਾਇਆ ਹੋਇਆ ਸੀ। ਉੱਥੋਂ ਲੈ ਕੇ ਗੜ੍ਹੀ ਤੱਕ ਦੀ ਚੜ੍ਹਾਈ ਬਣ ਜਾਂਦੀ ਸੀ ਤਕਰੀਬਨ ਪੰਦਰਾਂ ਸੌ ਤੋਂ ਸੋਲਾਂ ਸੌ ਫੁੱਟ। ਇਸੇ ਲਈ ਹੀ ਜਦੋਂ ਜੰਗ ਸ਼ੁਰੂ ਹੋਈ ਤੇ ਜਦੋਂ ਮੁਗਲ ਫੌਜਾਂ ਅੱਗੇ ਵਧਦੀਆਂ ਤਾਂ ਸਿੰਘ ਤੀਰ ਤੇ ਗੋਲੀਆਂ ਚਲਾ ਦਿੰਦੇ। ਇਹ ਚੜ੍ਹਾਈ ਚੜ੍ਹ ਕੇ ਦਰਵਾਜ਼ੇ ਤੱਕ ਪਹੁੰਚਣ ਤੇ ਹੀ ਫੌਜਾਂ ਨੂੰ ਅੱਧਾ ਦਿਨ ਲੰਘ ਗਿਆ ਸੀ। ਤੇ ਜੇ ਗੱਲ ਕਰੀਏ ਗੜ੍ਹੀ ਦੀ ਮਜ਼ਬੂਤੀ ਦੀ ਤਾਂ ਤੁਸੀਂ ਜਾਣ ਕੇ ਹੈਰਾਨ ਹੋ ਜਾਵੋਗੇ ਕਿ ਇਹਦੀਆਂ ਕੰਧਾਂ ਪੰਜ ਪੰਜ ਫੁੱਟ ਮੋਟੀਆਂ ਸਨ। ਇਸੇ ਕਰਕੇ ਹੀ ਤਾਂ ਡੇਢ ਸੌ ਸਾਲ ਪੁਰਾਣੀ ਹੋਣ ਦੇ ਬਾਵਜੂਦ ਵੀ ਤਕਰੀਬਨ ਦਸ ਲੱਖ ਦੀ ਫੌਜ ਦੇ ਘੇਰੇ 'ਚ ਇੱਕ ਵੀ ਸਿਪਾਹੀ ਗੜ੍ਹੀ ਦੇ ਅੰਦਰ ਦਾਖਲ ਨਹੀਂ ਹੋ ਸਕਿਆ। ਪਰ ਵੱਡਾ ਸਵਾਲ ਇਹ ਉੱਠਦਾ ਹੈ ਕਿ ਜੇ ਇਹ ਗੜ੍ਹੀ ਇੰਨੀ ਹੀ ਮਜ਼ਬੂਤ ਸੀ ਤਾਂ ਫਿਰ ਇਤਿਹਾਸ ਵਿੱਚ ਇਸ ਨੂੰ ਚਮਕੌਰ ਦੀ ਕੱਚੀ ਗੜ੍ਹੀ ਕਿਉਂ ਕਿਹਾ ਗਿਆ ਕਿਹਾ ਜਾਂਦਾ ਹੈ? ਅਸਲ ਵਿੱਚ ਚਮਕੌਰ ਦੀ ਗੜ੍ਹੀ ਨੂੰ ਕੱਚੀ ਗੜ੍ਹੀ ਇਸ ਲਈ ਕਿਹਾ ਜਾਂਦਾ ਹੈ ਕਿਉਂਕਿ ਅਸਾਮੀ ਜੰਗ ਵਿੱਚ ਚਾਲੀ ਸਿੰਘ ਸ਼ਹੀਦ ਹੋ ਗਏ ਤੇ ਇਹ ਦੋਵੇਂ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਗਵਾਹ ਬਣੀ। ਤਾਂ ਉਸ ਤੋਂ ਬਾਅਦ ਇਲਾਕੇ ਦੇ ਲੋਕਾਂ ਨੇ ਇਸ ਗੜ੍ਹੀ ਲਈ ਇੱਕ ਮਿਹਣਾ ਜਿਹਾ ਮਾਰਨਾ ਸ਼ੁਰੂ ਕਰ ਦਿੱਤਾ ਕਿ ਬਈ ਇਹ ਗੜ੍ਹੀ ਤਾਂ ਕੱਚੀ ਨਿਕਲੀ ਜੋ ਸਾਹਿਬਜ਼ਾਦਿਆਂ ਤੇ ਸਿੰਘਾਂ ਦੀ ਸੁਰੱਖਿਆ ਨਾ ਕਰ ਸਕੀ। ਤੇ ਉਦੋਂ ਤੋਂ ਹੌਲੀ ਹੌਲੀ ਇਤਿਹਾਸ 'ਚ ਇਸ ਗੜ੍ਹੀ ਨੂੰ ਚਮਕੌਰ ਦੀ ਕੱਚੀ ਗੜ੍ਹੀ ਕਿਹਾ ਜਾਣ ਲੱਗ ਪਿਆ। ਇਹ ਗੱਲ ਆਪਾਂ ਹਜ਼ਾਰਾਂ ਵਾਰ ਸੁਣੀ ਹੋਵੇਗੀ ਕਿ ਚਮਕੌਰ ਦੀ ਜੰਗ ਵਿੱਚ ਦਸ ਲੱਖ ਦੀ ਫੌਜ ਨੇ ਗੜ੍ਹੀ ਦੇ ਚਾਰੇ ਪਾਸੇ ਘੇਰਾ ਪਾਇਆ ਹੋਇਆ ਸੀ, ਪਰ ਆਪਾਂ ਕਦੀ ਇਹ ਨਹੀਂ ਸੋਚ ਕੇ ਵੇਖਿਆ ਹੋਣਾ ਕਿ ਦਸ ਲੱਖ ਦਾ ਘੇਰਾ ਕਿੱਡਾ ਕੁ ਵੱਡਾ ਹੁੰਦਾ ਹੈ। ਜੇਕਰ ਤੁਸੀਂ ਕਦੇ chamkaursahib ਜਾ ਕੇ ਇਤਿਹਾਸ ਦੀ ਥੋੜ੍ਹੀ ਬਹੁਤੀ ਜਾਣਕਾਰੀ ਰੱਖਣ ਵਾਲੇ ਕਿਸੇ ਲੋਕਲ ਵਸਨੀਕ ਤੋਂ ਇਹ ਸਵਾਲ ਕਰੋਗੇ ਤਾਂ ਉਹ ਇਲਾਕੇ 'ਚ ਖੜ੍ਹੇ ਖਜੂਰ ਦੇ ਦਰੱਖਤਾਂ ਵੱਲ ਇਸ਼ਾਰਾ ਕਰਦੇ ਹੋਏ ਗੱਲ ਬਿਆਨ ਕਰਨਗੇ, ਜੋ ਕਿ ਗੜ੍ਹੀ ਦੇ ਆਲੇ ਦੁਆਲੇ ਮੀਲਾਂ ਤੱਕ ਫੈਲੇ ਹੋਏ ਆ। ਹਾਲਾਂਕਿ ਸਮੇਂ ਦੇ ਨਾਲ ਨਾਲ ਇਹਨਾਂ ਦੀ ਗਿਣਤੀ ਕਾਫੀ ਘੱਟ ਰਹਿ ਗਈ ਹੈ, ਪਰ ਪੁਰਾਣੇ ਸਮੇਂ ਵਿੱਚ ਗੜ੍ਹੀ ਦੇ ਚਾਰੇ ਪਾਸੇ ਵੱਡੀ ਗਿਣਤੀ ਵਿੱਚ ਚਾਰ ਪੰਜ ਕਿਲੋਮੀਟਰ ਦੇ ਏਰੀਏ ਵਿੱਚ ਫੈਲੇ ਹੋਏ ਸਨ। ਦਰਅਸਲ ਜਿਵੇਂ ਕਿ ਅੱਜ ਕੱਲ੍ਹ ਜੰਗੀ ਮੋਰਚਿਆਂ 'ਚ ਫੌਜਾਂ ਨੂੰ ਛੋਲੇ ਤੇ ਗੁੜ ਖਾ ਕੇ ਲੜਨਾ ਪੈਂਦਾ ਹੈ, ਉਹਨਾਂ ਸਮਿਆਂ 'ਚ ਇਹ ਖਜੂਰਾਂ ਮੁਗਲ ਫੌਜ ਦੀ ਖੁਰਾਕ ਹੁੰਦੀਆਂ ਸਨ ਤੇ ਜਿੱਥੇ ਜਿੱਥੇ ਮੁਗਲ ਫੌਜਾਂ ਨੇ ਗਿੜਕਾਂ ਸੁੱਟੀਆਂ, ਉੱਥੇ ਫਿਰ ਬਾਅਦ 'ਚ ਖਜੂਰਾਂ ਦੇ ਦਰੱਖਤ ਉੱਗਦੇ ਗਏ ਤੇ ਇਹ ਦਰੱਖਤ ਚਮਕੌਰ ਦੀ ਗੜ੍ਹੀ ਤੋਂ ਚਾਰ ਪੰਜ ਕਿਲੋਮੀਟਰ ਦੀ ਦੂਰੀ ਤੱਕ ਵੀ ਦੇਖੇ ਜਾ ਸਕਦੇ ਹਨ। ਸੋ ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਫੌਜ ਨੇ ਇੰਨੀ ਵੱਡੀ ਤਾਦਾਦ ਵਿੱਚ ਘੇਰਾ ਪਾਇਆ ਹੋਇਆ ਸੀ ਕਿ ਸਿਪਾਹੀ ਚਾਰ ਕੁ ਪੰਜ ਕਿਲੋਮੀਟਰ ਦੀ ਦੂਰੀ ਤੱਕ ਵੀ ਤੈਨਾਤ ਸਨ।
ਇਹੀ ਖਜੂਰ ਦੇ ਦਰੱਖਤਾਂ ਵਾਲਾ ਪੈਟਰਨ ਤੁਹਾਨੂੰ ਸ੍ਰੀ ਅਨੰਦਪੁਰ ਸਾਹਿਬ ਦੇ ਆਲੇ ਦੁਆਲੇ ਦੇਖਣ ਨੂੰ ਮਿਲ ਮਿਲੇਗਾ, ਜਿੱਥੇ ਫੌਜਾਂ ਸੱਤ ਮਹੀਨੇ ਤੱਕ ਘੇਰਾ ਪਾਈ ਬੈਠੀਆਂ ਸਨ। ਸੋ ਅਰਜ਼ ਕਰਾਂਗੇ ਕਿ ਇੱਕ ਤਸਵੀਰ ਨੂੰ ਆਪਣੇ ਮਨ ਵਿੱਚ ਉਕੇਰਨ ਦੀ ਕੋਸ਼ਿਸ਼ ਕਰਿਓ, ਜੇ ਹੱਥ 'ਚ ਨੰਗੀਆਂ ਤਲਵਾਰਾਂ ਫੜੀ ਕਿਸੇ ਨੂੰ ਵੰਡਣ ਦੇ ਇਰਾਦੇ ਨਾਲ ਕੋਈ ਚਾਰ ਕੁ ਬੰਦੇ ਵੀ ਘਰ ਸਾਹਮਣੇ ਖੜ੍ਹੇ ਹੋ ਜਾਣ ਤਾਂ ਆਪਣੇ 'ਚੋਂ ਨੜਿਨਵੇਂ ਪਰਸੈਂਟ ਸਿੱਖ ਤਾਂ ਮੇਰੇ ਵਰਗੇ ਹੋਣਗੇ, ਜਿਨ੍ਹਾਂ ਦਾ ਬੂਹਾ ਖੋਲ੍ਹਣ ਤੋਂ ਪਹਿਲਾਂ ਹੀ ਜਾਨ ਸੁੱਕ ਜਾਊਗੀ। ਦੂਜੇ ਪਾਸੇ ਇਹ ਸੋਚ ਕੇ ਦੇਖੋ ਕਿ ਘਰ ਨੂੰ ਚਾਰ ਪੰਜ ਕਿਲੋਮੀਟਰ ਦੀ ਦੂਰੀ ਤੱਕ ਚਾਰੇ ਪਾਸੇ ਫੌਜ ਨੇ ਘੇਰਾ ਪਾਇਆ ਹੋਇਆ ਹੈ, ਜਿਨ੍ਹਾਂ ਦੇ ਹੱਥਾਂ 'ਚ ਤਲਵਾਰਾਂ, ਨੇਜੇ ਤੇ ਬੰਦੂਕਾਂ ਫੜੀਆਂ ਹੋਈਆਂ ਹਨ, ਜੋ ਇੱਕ ਇੱਕ ਸਿਪਾਹੀ ਜਾਨ ਦਾ ਪਿਆਸਾ ਹੋਇਆ ਫਿਰਦਾ ਹੈ। ਜੰਗ ਲੜਨਾ ਤਾਂ ਛੱਡੋ, ਗੜ੍ਹੀ ਦਾ ਦਰਵਾਜ਼ਾ ਖੋਲ੍ਹ ਕੇ ਉਹਨਾਂ ਦੇ ਮੂਹਰੇ ਜਾ ਕੇ ਖੜ੍ਹਨਾ ਹੀ ਕਿੱਡੀ ਵੱਡੀ ਗੱਲ ਹੋਊਗੀ। ਮੈਂ ਆਪਣੇ ਆਪ ਨੂੰ ਮਹਾਨ ਸ਼ਹੀਦਾਂ ਨਾਲ ਕੰਪੇਅਰ ਨਹੀਂ ਕਰ ਰਿਹਾ, ਬਸ ਇਹ ਅੰਦਾਜ਼ਾ ਲਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ ਕਿ ਉਹਨਾਂ ਸੂਰਮਿਆਂ ਦੀ ਦਲੇਰੀ ਦਾ ਸਮੁੰਦਰ ਕਿੱਡਾ ਵਿਸ਼ਾਲ ਹੋਊਗਾ। ਸੋ ਇਹ ਸੀ ਚਮਕੌਰ ਦੀ ਗੜ੍ਹੀ ਦਾ ਇਤਿਹਾਸ। ਹਮੇਸ਼ਾ ਦੀ ਤਰ੍ਹਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਗਵਾ ਦਿਓ। ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।